ਪੁੱਤ, ਓਏ ਅੱਜ ਤੈਨੂੰ ਸਕੂਲੋਂ ਛੁੱਟੀ ਆ ਨਾ, ਚੱਲ ਮੈਂ ਤੈਨੂੰ ਨਾ NFT ਦਾ ਪਲਾਨ ਕਰਨਾ ਸਿਖਾਉਣਾ ਵਾਂ। ਇੱਕ ਹੈਗੀ ਮੇਰੇ ਕੋਲ ਪਾਰਟੀ, ਉਹ ਨਿਰੇ ਡਾਲਰ ਆ, ਚੱਲ ਚੱਲੀਏ।
ਡੈਡੀ, ਉਹ ਸਿੱਧਾ ਕਹਿ ਹਾਂ ਵੀ ਝੂਠ ਬੋਲਣਾ ਸਿਖਾਉਣਾ ਵਾ। ਮੈਂ ਨਹੀਂ ਸਿੱਖਣਾ ਸੁਖਣਾ ਝੂਠ, ਤੂੰ ਮੈਨੂੰ ਘਰੇ ਹੀ ਰਹਿਣ ਦੇ।
ਓਏ ਬਾਹਰਲੇ ਤੇ ਸਾਰੇ ਮੈਨੂੰ ਇਦਾਂ ਹੀ ਕਹਿੰਦੇ ਆ। ਉਹ ਕੰਜਰਾ, ਕਮ ਸੇ ਕਮ ਤੂੰ ਤਾਂ ਨਾ ਇਦਾਂ ਕਿਹਾ ਕਰ।
ਉਹ ਡੈਡੀ, ਉਹ ਇੰਨੇ ਤੇ ਡੀਜੇ ਵਾਲੇ ਗਾਣੇ ਨਹੀਂ ਬਦਲਦੇ, ਉਹ ਜਿੰਨੀਆਂ ਤੂੰ ਮਹੀਨੇ ਵਿੱਚ ਕੰਪਨੀਆਂ ਬਦਲ ਲੈਂਦਾ ਵਾ।
ਉਹ ਕਾਕਾ, ਉਹ ਜਿੱਦਾਂ ਕਰਿਆਨੇ ਵਾਲਿਆਂ ਦਾ ਸੌਦਾ ਵਿਕਦਾ ਵਾ ਨਾ ਤੇ ਪੈਟਰੋਲ ਪੰਪ ਵਾਲਿਆਂ ਦਾ ਤੇਲ ਵਿਕਦਾ ਵਾ, ਐਦਾਂ ਹੀ ਮੇਰਾ ਝੂਠ ਵਿਕਦਾ ਵਾ।
ਉਹ ਬਸ ਕਰ ਡੈਡੀ, ਅੱਗੇ ਤੇਰੇ ਆ ਝੋਲੇ ਜਿਹੇ ਕਰਕੇ ਨਾ ਸਾਰੇ ਰਿਸ਼ਤੇਦਾਰ ਤੇਰੇ ਤੋਂ ਡਰਦੇ ਆ, ਕੋਈ ਸਾਡੇ ਘਰ ਨਹੀਂ ਵੜਦਾ ਵੀ ਪਤਾ ਨਹੀਂ ਕਦੋਂ ਇਹਨੇ ਆ ਕਾਪੀ ਜਿਹੀ ਖੋਲ ਕੇ ਪਲਾਨ ਕਰਨ ਡਹਿ ਪੈਣਾ ਵਾ।
ਉਹ ਇਹਨਾਂ ਕੰਪਨੀਆਂ ਕਰਕੇ ਨਾ ਉਹ ਤੇਰੀ ਪੜ੍ਹਾਈ ਚੱਲਦੀ ਆ। ਉਹ ਇਹਨਾਂ ਕੰਪਨੀਆਂ ਕਰਕੇ ਨਾ ਮੈਂ ਗੱਡੀ ਵਿਨ ਕੀਤੀ ਆ।
ਤੇ ਹੁਣ ਕਿੱਥੇ ਆ ਗੱਡੀ? ਲੈ ਗਏ ਆ ਨਾ ਕਿਸ਼ਤਾਂ ਵਾਲੀ ਚੁੱਕ ਕੇ?
ਉਹ ਜਾ ਜਾ, ਬਹੁਤੀਆਂ ਗੱਲਾਂ ਨਾ ਕਰ, ਉਹ ਕੱਪੜੇ ਪਾ ਲਾ, ਤੈਨੂੰ ਮੈਂ ਸਿਖਾਵਾਂ ਦੁਨੀਆਦਾਰੀ।
ਡੈਡੀ, ਮੈਂ ਤੇਰੇ ਨਾਲ ਚੱਲ ਤੇ ਜਾਣਾ ਵਾ, ਪਰ ਮੈਨੂੰ ਉੱਥੇ ਤੂੰ ਝੂਠ ਬੋਲਣ ਨੂੰ ਨਾ ਆਖੀਂ। ਡੈਡੀ, ਉਹ ਮੋਟਰਸਾਈਕਲ ਤੇ ਮੋੜ ਕਿ ਤੁਰ ਕੇ ਹੀ ਜਾਣਾ ਵਾ?
ਉਹ ਇਦਾਂ ਕਰਦੇ ਆ, ਇਹ ਉੱਥੋਂ ਲਾਲੀ ਦੀ ਗੱਡੀ ਲੈ ਜੰਨੇ ਆ, ਉਹ ਮੋਟਰਸਾਈਕਲ ਤੇ ਇੰਪ੍ਰੈਸ਼ਨ ਨਹੀਂ ਪੈਂਦਾ ਅਗਲੀ ਪਾਰਟੀ ਤੇ।
ਡੈਡੀ, ਇੰਪ੍ਰੈਸ਼ਨ ਤੇ ਤੇਰਾ ਅੱਗੇ ਹੀ ਬੜਾ ਖਰਾਬ ਆ ਸਾਰੇ ਇਲਾਕੇ 'ਚ।
ਉਹ ਚੱਲ ਚੱਲ, ਬਹੁਤੀਆਂ ਗੱਲਾਂ ਨਾ ਕਰ। ਉਹ ਲਾਲ ਸਿਆਂ, ਘਰੇ ਹੀ ਆ?
ਉਹ ਆ ਜਾ, ਆ ਜਾ ਗੁਰਜੰਟ ਸਿਆਂ, ਘਰੇ ਹੀ ਆ। ਜੇ ਤੂੰ ਆਇਆ ਨਾ ਕਿਸੇ ਕੰਪਨੀ ਕੰਪਨੀ ਬਾਰੇ ਦੱਸਣ ਤੇ ਫਿਰ ਇੱਥੋਂ ਹੀ ਮੁੜ ਜਾ।
ਡੈਡੀ, ਘਰੋਂ ਨਿਕਲਦਿਆਂ ਹੀ ਕਰਾਤੀ ਨਾ ਬੇਇੱਜ਼ਤੀ।
ਉਹ ਤੁਹਾਨੂੰ ਗੋਹੇ ਕੂੜੇ ਵਾਲੇ ਬੰਦਿਆਂ ਨੂੰ ਬਿਜ਼ਨਸ ਦਾ ਕੀ ਪਤਾ? ਉਹ ਨਾਲੇ ਮੈਂ ਨਾ ਉਹ ਪਿੰਡ ਵਾਲਿਆਂ ਨਾਲ ਘੱਟ ਹੀ ਬਿਜ਼ਨਸ ਪਲਾਨ ਸ਼ੇਅਰ ਕਰਦਾ ਹੁੰਦਾ ਵਾਂ।
ਪਿੰਡ ਵਾਲਿਆਂ ਨੂੰ ਤੇਰੀਆਂ ਕਰਤੂਤਾਂ ਦਾ ਅੱਗੇ ਪਤਾ ਵਾ। 30-35 ਲੱਖ ਰੁਪਏ ਤਾਂ ਅੱਗੇ ਪਿੰਡ ਵਾਲਿਆਂ ਦਾ ਮਰਵਾਇਆ ਵਾ।
ਉਹ ਵੀਰ, ਉਹ ਤੇਰੇ ਘਰ ਆਏ ਆ, ਉਹ ਥੋੜਾ ਜਿਹਾ ਤੇ ਲਿਹਾਜ਼ ਕਰ ਲੈ, ਤੂੰ ਤੇ ਭੇਂ ਭੇਂ ਜੁੱਤੀਆਂ ਮਾਰਨ ਡਿਆ ਵਾ।
ਉਹ ਲਾਲ ਸਿਆਂ, ਓਏ ਆਪਣੀ ਭੜਾਸ ਤੂੰ ਬਾਅਦ ਚ ਕੱਢ ਲਈਂ। ਉਹ ਦਰਅਸਲ ਸਾਨੂੰ ਚਾਹੀਦੀ ਯਾਰ ਗੱਡੀ ਤੇਰੀ। ਉਹ ਕੰਮ ਆ, ਉਹ ਸ਼ਾਮਾਂ ਨੂੰ ਆ ਜਾਣਾ ਵਾ ਤੇ ਗੱਡੀ ਦੇ ਜਰਾ।
ਕਿਉਂ, ਤੇਰੇ ਵਾਲੀ ਗੱਡੀ ਕਿੱਥੇ ਗਈ ਆ?
ਦੱਸ ਹੁਣ ਇਹਨੂੰ ਵੀ ਤੇਰੇ ਵਾਲੀ ਗੱਡੀ ਕਿੱਥੇ ਆ। ਹੁਣ ਇਹਨੂੰ ਇਹ ਨਾ ਕਹਿ ਦੀਂ ਵੀ ਉਹਦੀ ਚੇਨ ਲੱਥੀ ਆ।
ਓ ਯਾਰ, ਉਹ ਤੈਨੂੰ ਪਤਾ ਵਾ, ਉਹ ਮੇਰੀ ਗੱਡੀ ਨਾ ਕੰਪਨੀ ਵਾਲਿਆਂ ਦਿੱਤੀ ਸੀ। ਓਏ ਉਹ ਯਾਰਾ ਨਿੱਕੀ ਸੀ, ਉਹ ਕੰਫਰਟੇਬਲ ਹੀ ਨਹੀਂ ਸੀ। ਉਹ ਮੈਂ ਕਿਹਾ ਉਹ ਚੰਗੀ ਗੱਡੀ ਲੈਨੇ ਆ, ਕਰੇਟਾ ਕਰੂਟਾ ਲੈਨੇ ਆ।
ਉਹ ਸਿੱਧਾ ਕਹਿ ਹਾਂ, ਉਹ ਕਿਸ਼ਤਾਂ ਤੇਰੇ ਕੋਲ ਤਰੀਆਂ ਨਹੀਂ ਤੇ ਗੱਡੀ ਕੰਪਨੀ ਵਾਲੇ ਚੁੱਕ ਕੇ ਲੈ ਗਏ ਆ। ਉਹ ਚੱਲ ਕੋਈ ਨਹੀਂ, ਗੱਡੀ ਤੂੰ ਲੈ ਜਾ, ਪਰ ਤੇਲ ਤੂਲ ਪਾ ਲਈਂ। ਪਿਛਲੀ ਵਾਰ ਤੂੰ ਤੇਲ ਨਹੀਂ ਪਾਇਆ ਤੇ ਖਾਲੀ ਕਰਕੇ ਲਾ ਗਿਆ ਸੀ।
ਆ ਤੂੰ ਫਿਕਰ ਨਾ ਕਰ, ਉਹ 500-400 ਦਾ ਵੱਧ ਹੀ ਪਾਊਂਗਾ।
ਭਰਾ, ਤੂੰ ਪੂਰਾ ਪੂਰਾ ਹੀ ਤੇਲ ਪਾ ਲੈ ਤੇ ਇੰਨਾ ਹੀ ਬੜਾ ਵਾ।
ਡੈਡੀ, ਤੂੰ ਤੇ ਬੇਇੱਜ਼ਤੀ ਪ੍ਰੂਫ ਹੋ ਗਿਆ ਵਾ, ਤੂੰ ਤੇ ਮਾਸਾ ਵੀ ਨਹੀਂ ਫੀਲ ਕਰਦਾ।
ਓਏ, ਉਹ ਕੰਪਨੀ ਵਾਲਿਆਂ ਦਾ ਪਹਿਲਾ ਅਸੂਲ ਹੁੰਦਾ ਵਾ, ਉਹ ਕਿਸੇ ਦਾ ਗੁੱਸਾ ਨਹੀਂ ਕਰਨਾ। ਮਗਰ ਪਏ ਰਹੋ ਅਗਲੇ ਦੇ, ਕਦੀ ਨਾ ਕਦੀ ਤਾਂ ਬੰਦਾ ਦਾੜ੍ਹ ਥੱਲੇ ਆਊਗਾ ਹੀ ਨਾ। ਉਹ ਸਿੰਮੇ ਵੀਰ, ਘਰੇ ਹੀ ਆ?
ਓਏ, ਇਹ ਕਿੱਥੋਂ ਆ ਗਿਆ? ਉਹ ਫੋਨ ਕਰਕੇ ਆਉਂਦਾ, ਕੋਈ ਬਹਾਨਾ ਮਾਰ ਦਿੰਦਾ। ਓਏ, ਇੱਕ ਤਾਂ ਸਹੁਰੇ ਨੂੰ ਚਾਹ ਪਿਆਓ, ਉੱਤੋਂ ਘੰਟਾ ਘੰਟਾ ਬਕਵਾਸ ਸੁਣੋ। ਇਹ ਵੀ ਪੰਗਾ ਹੀ ਆ।
ਉਹ ਸਿੰਮੇ, ਤੂੰ ਆਵਾਜ਼ ਨਹੀਂ ਦੇਣ ਡਿਆ ਯਾਰ।
ਓਹੋ, ਤੁਸੀਂ? ਉਹ ਮੈਂ ਤੇ ਆਖਿਆ ਕੋਈ ਮੰਗਤਾ ਵਾ। ਉਹ ਮੈਂ ਤੇ ਬਸ ਨਾ ਘਰੋਂ ਨਿਕਲਣ ਹੀ ਵਾਲਾ ਸੀ। ਉਹ ਮੈਂ ਸਸਕਾਰ ਤੇ ਜਾਣਾ ਸੀ।
ਉਹ ਤੇਰਾ ਭਲਾ ਜੇ। ਉਹ ਵੈਸੇ ਨਾ, ਉਹ ਮਰ ਤੇ ਸਾਰਿਆਂ ਨੇ ਹੀ ਜਾਣਾ ਵਾ, ਪਰ ਕੋਈ ਇਹੋ ਜਿਹਾ ਕੰਮ ਕਰਕੇ ਮਰੋ ਕਿ ਪਿੱਛੋਂ ਦੁਨੀਆ ਨਾ ਯਾਦ ਕਰੇ। ਵੈਸੇ ਮਰਿਆ ਕੌਣ ਆ?
ਓ ਯਾਰ, ਮੇਰੀ ਮਾਸੀ ਸੱਸ ਪੂਰੀ ਹੋ ਗਈ ਓ, ਉਹਦੇ ਗੁਰਦੇ ਫੇਲ ਹੋ ਗਏ ਸੀ।
ਓਏ, ਉਹ ਪਿੱਛੇ ਜੇ ਨਹੀਂ ਪੂਰੀ ਹੋਈ? ਜਦੋਂ ਮੈਂ ਤੁਹਾਡੇ ਘਰ ਪਿਛਲੀ ਵਾਰੀ ਪਲਾਨ ਕਰਨ ਆਇਆ ਸੀ, ਤੂੰ ਕਿਹਾ ਸੀ ਮੇਰੀ ਮਾਸੀ ਸੱਸ ਨੂੰ ਅਟੈਕ ਹੋ ਗਿਆ ਤੇ ਮੈਂ ਛੇਤੀ ਜਾਣਾ ਵਾ। ਤੂੰ ਮੇਰਾ ਉਦੋਂ ਵੀ ਨਹੀਂ ਕੁਛ ਸੁਣਿਆ ਮੇਰੇ ਕੋਲ।
ਡੈਡੀ, ਵੈਸੇ ਲੋਕ ਤੇਰੇ ਕੋਲ ਇਦਾਂ ਡਰਦੇ ਆ ਜਿੱਦਾਂ ਤੈਨੂੰ ਯਮਰਾਜ ਨੇ ਘੱਲਿਆ ਹੁੰਦਾ ਵਾ। ਉਹ ਚੱਲ, ਉਹ ਜਿਹੜੀ ਗੱਲ ਕਰਨੀ ਉਹ ਬਹਿ ਕੇ ਗੱਲ ਕਰਦੇ ਆ। ਉਹ ਮੇਰੀਆਂ ਤੇ ਪਿੰਨੀਆਂ ਨੂੰ ਖੱਲ ਪੈ ਗਏ ਆ।
ਲਿਆ ਲਿਆ ਕੁਰਸੀ।
ਬੈਠੋ।
NFT ਤੇ ਨਾ ਇੱਕ ਪਲਾਨ ਦੱਸਦਾ ਵਾਂ, ਡਾਲਰਾਂ 'ਚ ਖੇਡੇਂਗਾ, ਡਾਲਰਾਂ 'ਚ। ਉਹ ਸਿੰਮਿਆ, ਉਹ ਲੋਕ ਤੇ ਜੰਮਦੇ ਮਰਦੇ ਰਹਿੰਦੇ ਆ, ਪਰ ਮੈਂ ਅੱਜ ਜਿਹੜਾ ਕੰਮ ਤੈਨੂੰ ਦੱਸ ਕੇ ਚੱਲਿਆ ਵਾਂ ਨਾ, ਉਹ ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਕਿ ਸਾਡੇ ਦਾਦੇ ਨੇ ਕੋਈ ਕੰਮ ਕੀਤਾ ਸੀ।
ਉਹ ਮੇਰੀ ਸੁਣ ਗੱਲ, ਅੱਜ ਮੇਰੇ ਕੋਲ ਟਾਈਮ ਹੈ ਨਹੀਂ ਓ, ਤੂੰ ਕਿਤੇ ਫੇਰ ਆ ਜੀਂ। ਉਹ ਨਾਲੇ ਆ ਜਵਾਕ ਨੂੰ ਪੜ੍ਹਾ ਪੜੂ ਲੈ, ਇਹਦਾ ਕੋਈ ਬੇੜਾ ਗਰਕ ਕਰਨ ਡਿਆ।
ਉਹ ਸਿੰਮਿਆ, ਉਹ ਇਹ ਤੇ ਟਾਈਮ ਹੀ ਦੱਸੂਗਾ। NFT ਦਾ ਜਿਹੜਾ ਕੰਮ ਆ ਨਾ, ਪੀੜ੍ਹੀ ਦਰ ਪੀੜ੍ਹੀ ਚੱਲਦਾ ਵਾ। ਪਤਾ ਤੁਹਾਨੂੰ ਉਦਣ ਲੱਗਣਾ ਜਿੱਦਣ ਮੇਰੇ ਪੁੱਤ ਨੇ ਨਾ NFT ਦੇ ਸਿਰ ਤੋਂ ਤਿੰਨ ਮੰਜ਼ਲੀ ਕੋਠੀ ਪਾਈ।
ਉਹ ਡੈਡੀ, ਉਹ ਕਿਉਂ ਗੱਪ ਮਾਰੀ ਜਾਨਾ ਵਾ? ਅਜੇ ਤੁਹਾਡੇ ਕੋਲ ਪਹਿਲੇ ਲੈਂਟਰ ਦੇ ਪੈਸੇ ਨਹੀਂ ਲੱਥੇ।
ਉਹ ਸਿੰਮਿਆ, ਉਹ ਕਰਨਾ ਬਸ ਕੱਖ ਨਹੀਂ ਆ। 10,000 ਰੁਪਈਆ ਲਾ ਕੇ ਨਾ ਤੇ ਤੂੰ ਲੱਖਾਂ ਕਮਾ ਸਕਦਾ ਵਾ। ਦੋ ਕੁ ਬੰਦੇ ਆਹ ਲੈਗ ਚ ਲਾਉਣੇ ਆ ਤੇ ਦੋ ਕੁ ਬੰਦੇ ਆਹ ਲੈਗ ਚ ਲਾਉਣੇ ਆ। ਮਹੀਨੇ ਦਾ ਲੱਖ ਸਵਾ ਲੱਖ ਪੱਕਾ ਹੀ, ਬਾਕੀ ਮੈਂ ਬੈਠਾ ਨਾ।
ਉਹ ਮੇਰੀ ਗੱਲ ਸੁਣ ਧਿਆਨ ਨਾਲ, ਕਰੋਨਾ ਤੋਂ ਪਹਿਲਾਂ ਵੀ ਤੂੰ ਮੇਰਾ 20,000 ਰੁਪਈਆ ਮਰਵਾਇਆ ਸੀ। ਮੁੰਡਾ ਤੇਰਾ ਨਾਲ ਆਇਆ, ਮੈਂ ਨਹੀਂ ਚਾਹੁੰਦਾ ਮੇਰੇ ਮੂੰਹੋਂ ਕੋਈ ਵੱਧ ਘੱਟ ਨਿਕਲੇ, ਬੰਦੇ ਦੇ ਪੁੱਤਾਂ ਵਾਂਗੂ ਨਿਕਲਦਾ ਹੋ।
ਉਹ ਸਿੰਮਿਆ, ਉਹ ਤੂੰ ਅੱਜ ਨਾ ਮੈਨੂੰ ਨਹੀਂ ਠੋਕਰ ਮਾਰਨ ਡਿਆ, ਤੂੰ ਆਪਣੀ ਕਿਸਮਤ ਨੂੰ ਠੋਕਰ ਮਾਰਨ ਡਿਆ ਵਾ। ਉਹ ਸਾਡਾ ਕੀ ਆ, ਅਸੀਂ ਤੇ ਕਿਸੇ ਹੋਰ ਨੂੰ ਕਰੋੜਪਤੀ ਬਣਾ ਦੇਣਾ ਵਾ।
ਉਹ ਡੈਡੀ, ਉਹ ਤੁਰ ਪਾ, ਕਿ ਉਦੋਂ ਤੁਰਨਾ ਈ ਜਦੋਂ ਇਹਨੇ ਸਿਰ 'ਚ ਕੁਛ ਮਾਰਤਾ।
ਓਏ ਆ ਜਾ ਪੁੱਤ।
ਇਹਨਾਂ ਦੇ ਵੱਸ ਦਾ ਰੋਗ ਥੋੜੀ ਆ ਬਿਜ਼ਨਸ।
ਘੰਟਾ ਐਵੇਂ ਬਣਾਤਾ, ਟੋਕਰੀ ਉੱਥੇ ਪਈ, ਗੋਹਾ ਸੁੱਟਣਾ, ਪੱਠੇ ਵੱਢਣੇ ਅਜੇ, ਘੰਟਾ ਖਰਾਬ ਕਰਤਾ।
ਡੈਡੀ, ਉਹ ਧੰਨ ਵਾ ਤੂੰ, ਇੰਨੀ ਬੇਇੱਜ਼ਤੀ। ਲੋਕਾਂ ਦੇ ਪਿਓ ਨਾ ਮਿਹਨਤ ਦੀ ਕਮਾਈ ਕਰਦੇ ਆ, ਤੂੰ ਤੇ ਜਲਾਲਤ ਦੀ ਕਮਾਈ ਕਰਦਾ ਵਾ।
ਉਹ ਪੁੱਤ, ਇਹੋ ਜਿਹੀਆਂ ਮੈਂ ਖਾਧੀਆਂ ਪੀਤੀਆਂ ਵਾ। ਤੂੰ ਸ਼ਾਮਾਂ ਤੱਕ ਮੇਰੇ ਨਾਲ ਹੀ ਆ ਨਾ, ਸ਼ਿਕਾਰ ਤੇ ਮੈਂ ਲੱਭ ਕੇ ਹਟੂੰਗਾ। 10,000 ਰੁਪਈਆ ਸ਼ਾਮਾਂ ਤੱਕ ਦਿਹਾੜੀ ਦਾ ਨਾ ਪਾਈ ਤੇ ਮੈਨੂੰ ਵੀ ਪਿਓ ਦਾ ਪੁੱਤ ਨਾ ਆਖੀਂ। NFT ਵਾਲੇ ਆ, ਸਾਰੀ ਉਮਰ ਇਹਨਾਂ ਕੰਮਾਂ 'ਚ ਹੀ ਲੰਘੀ ਆ।
ਡੈਡੀ, ਦਿਹਾੜੀ ਦਾ ਤੇ ਪਤਾ ਨਹੀਂ ਪੈਣੀ ਆ ਕਿ ਨਹੀਂ ਪੈਣੀ, ਪਰ ਲਾਹਨਤਾਂ ਬੜੀਆਂ ਪੈਣ ਡੀਆਂ ਈ।
ਉਹ ਤੂੰ ਬਹਿ।
ਉਹ ਲੱਗਦਾ ਗੁਰਜੰਟ ਸਿੰਘ ਆ।
ਉਹ ਬੱਲੇ ਬੱਲੇ, ਉਹ ਬੂਟਾ ਸਿਆਂ, ਕੀ ਹਾਲ ਚਾਲ ਆ? ਉਹ ਕੀ ਕਰਦਾ ਨਾ ਵਾ?
ਉਹ ਮੇਰੀ ਛੱਡ, ਉਹ ਤੂੰ ਦੱਸ, ਉਹ ਪਿਛਲੇ ਮਹੀਨੇ ਤੇ ਤੇਰੇ ਕੋਲ ਕਾਲੀ ਜਿਹੀ ਗੱਡੀ ਆ, ਤੂੰ ਨਵੀਂ ਲੈ ਆਂਦੀ ਆ, ਲੱਗਦਾ ਕੋਈ ਲਾਟਰੀ ਲੂਟਰੀ ਲੱਗੀ ਤੇਰੀ।
ਉਹ ਤੇਰੀ ਵੀ ਲਾਟਰੀ ਲਵਾਉਣ ਆਏ ਆ, ਉਹ ਤੂੰ ਫਿਕਰ ਨਾ ਕਰ। ਉਹ ਬੂਟਾ ਸਿਆਂ, ਉਹ ਸਾਡੀ ਤੂੰ ਛੱਡ, ਓਏ ਅਸੀਂ ਤੇ ਕੰਪਨੀਆਂ ਦੇ ਸਿਰ ਤੇ ਦੇਸ਼ਾਂ ਵਿਦੇਸ਼ਾਂ ਦੇ ਟੂਰ ਲਾਤੇ ਆ।
ਉਹ ਗੁਰਜੰਟ ਸਿਆਂ, ਉਹ ਕਿਤੇ ਸਾਡਾ ਵੀ ਹੱਥ ਪਵਾ ਦੇ ਜਹਾਜ਼ ਦੀ ਬਾਰੀ ਨੂੰ।
ਜਹਾਜ਼ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਮੇਰੇ ਪਿਓ ਨੇ ਤੈਨੂੰ ਬੱਸ ਵਿੱਚ ਜਾਣ ਜੋਗਾ ਵੀ ਨਹੀਂ ਰਹਿਣ ਦੇਣਾ।
ਉਹ ਚੱਲ ਬੂਟਾ ਸਿਆਂ, ਓਏ ਬਾਕੀ ਗੱਲਾਂ ਅੰਦਰ ਬਹਿ ਕੇ ਕਰਦੇ ਆ।
ਉਹ ਚੱਲ, ਨਾਲੇ ਘੁੱਟ ਘੁੱਟ ਚਾਹ ਪੀਨੇ ਆ। ਉਹ ਗੁਰਜੰਟ ਸਿਆਂ, ਤੁਸੀਂ ਇੱਥੇ ਬੈਠੋ ਤੇ ਮੈਂ ਚਾਹ ਲੈ ਕੇ ਆਉਣਾ ਵਾ।
ਉਹ ਚੱਲ, ਪਾਣੀ ਵੀ ਫੜ ਲਈ।
ਉਹ ਚੰਗਾ ਚੰਗਾ, ਲੈ ਆਓ।
ਉਹ ਪੁੱਤ, ਉਹ ਵੇਖੀਆਂ ਪਿਓ ਆਪਣੇ ਦੀਆਂ ਕਰਾਮਾਤਾਂ। ਉਹ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਨਾ ਕੋਈ ਦਾੜ੍ਹ ਥੱਲੇ ਆ ਹੀ ਜਾਣਾ ਵਾ। ਆ ਮਾਂ ਆਪਣੀ ਨੂੰ ਫੋਨ ਕਰ ਦੇ, WhatsApp ਤੇ ਜਿਹੜਾ ਜਿਹੜਾ ਸੌਦਾ ਮੁੱਕਾ ਨਾ ਲਿਸਟ ਭੇਜ ਦੇ। ਅੱਜ ਸਾਰਾ ਸੌਦਾ ਨਾ ਬੂਟੇ ਦੇ ਸਿਰੋਂ ਜਾਣਾ ਈ।
ਡੈਡੀ, ਤੈਨੂੰ ਰੱਬ ਦਾ ਵਾਸਤਾ ਈ ਓ, ਬੂਟੇ ਦੇ ਭਾਵੇਂ ਪੱਤੇ ਪੱਤੇ ਝਾੜ ਦੀਂ, ਪਰ ਉਹਨੂੰ ਜੜ੍ਹਾਂ ਤੋਂ ਨਾ ਕਿਤੇ ਵੱਢ ਦੀਂ।
ਉਹ ਆ ਲਓ ਫੜੋ ਚਾਹ, ਤੇ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਪੈਸਿਆਂ ਨਾਲ ਕੰਮ ਸ਼ੁਰੂ ਹੋ ਜਾਊਗਾ?
ਉਹ ਕੰਪਨੀ ਦਾ ਨਾਮ ਆ ਪਲੇਜ਼ਰ NFT। ਉਹ ਨਾਂ ਤੇ ਤੂੰ ਸੁਣਿਆ ਹੋਣਾ ਵਾ।
ਆਹੋ ਆਹੋ, ਸੁਣਿਆ ਮੈਂ।
ਉਹ ਰੁਪਈਆ ਲਾਉਣਾ ਪੈਣਾ 10,000 ਤੇ ਆਉਣੇ ਲੱਖਾਂ ਚ ਵਾ।
ਹੈਂ?
ਤੇ ਨਾਲੇ ਇੱਕ ਗੱਲ ਹੋਰ ਸੁਣ ਲਾ, 10 ਬੰਦਿਆਂ ਦੀ ਲਿਸਟ ਬਣਾ ਲਾ, ਵਿੱਚੋਂ ਚਾਰ ਬੰਦੇ ਵੀ ਤੇਰੇ ਥੱਲੇ ਲੱਗ ਗਏ ਨਾ ਤੇ ਘਰੇ ਬੈਠਾ ਨਜ਼ਾਰੇ ਲੁੱਟੇਗਾ।
ਆਹੋ, ਜਿੰਨੇ ਕੁ ਤੂੰ ਨਜ਼ਾਰੇ ਲੈਣ ਡਿਆ ਵਾਂ।
ਉਹ ਪੈਸੇ ਤੇ ਮੈਂ ਲਾ ਦਿੰਨਾ ਵਾਂ, ਪਰ ਜਿਹੜੇ ਵਿੱਚੋਂ ਡਾਲਰ ਬਣਨੇ ਨਾ, ਉਹ ਕੱਢਣ ਦੀ ਜ਼ਿੰਮੇਵਾਰੀ ਤੇਰੀ ਓ।
ਉਹ ਵੀਰ ਤੇਰਾ ਕਾਹਦੇ ਵਾਸਤੇ ਬੈਠਾ ਵਾ? ਉਹ ਤੂੰ ਕੰਮ ਤੇ ਸ਼ੁਰੂ ਕਰ, ਬਸ ਦੋ ਬੰਦੇ ਮਿਲਾ ਦੇ, ਤੇਰੇ ਪੈਸੇ ਤੇ ਅਸੀਂ ਉਦਣ ਹੀ ਪੂਰੇ ਕਰ ਦੇਣੇ ਆ।
ਉਹ ਮੈਂ ਕਰਦਾ ਮੱਖਣ ਭਾਈ ਨੂੰ ਫੋਨ, ਤੇ ਉਹਨੇ ਤੇ ਮੰਨ ਵੀ ਜਾਣਾ ਵਾ। ਉਹ ਹੈਲੋ, ਉਹ ਮੱਖਣ ਭਾਜੀ ਘਰੇ ਜੇ? ਉਹ ਆਇਓ ਫਿਰ 5 ਕੁ ਮਿੰਟ ਘਰ ਨੂੰ।
ਲੱਗੀ ਇੱਕ ਹੋਰ ਬੱਕਰੇ ਦੀ ਬਲੀ ਚੜ੍ਹਨ। ਵੇਖੀਂ ਹੁਣ ਮੱਖਣ ਦਾ ਕਿੱਦਾਂ ਘਿਓ ਨਿਕਲਦਾ ਈ।
ਆ ਕੱਪ ਚੁੱਕ ਕੇ ਲੈ ਜਾ।
ਆਇਆ ਡੈਡੀ।
ਉਹ ਬੂਟਾ ਸਿਆਂ, ਆ ਮੁੰਡਾ ਤੇਰਾ ਕੀ ਕਰਦਾ ਹੁੰਦਾ ਵਾ? ਕਿੰਨਵੀਂ ਚ ਪੜ੍ਹਦਾ ਵਾ?
ਉਹ ਪੜ੍ਹਨਾ ਪੁੜ੍ਹਨਾ ਇਹਨਾਂ ਨੇ ਸਵਾਹ ਵਾ, ਸਾਰੀ ਦਿਹਾੜੀ ਤੇ ਗੁੱਲੀ ਡੰਡਾ ਖੇਡਦੇ ਰਹਿੰਦੇ ਆ। ਲੋ, ਆ ਗਏ ਮੱਖਣ ਭਾਜੀ। ਹੋਰ ਭਾਜੀ? ਉਹ ਲੱਭੇ ਪੁੱਤ, ਉਹ ਇੱਥੋਂ ਕੁਰਸੀ ਲੈ ਕੇ ਆਈਂ। ਬੈਠੋ ਭਾਜੀ। ਉਹ ਮੱਖਣ ਭਾਜੀ, ਇਹ ਨੇ ਗੁਰਜੰਟ ਸਰ। ਓਏ ਅਸੀਂ ਰੁਪਈਆਂ 'ਚ ਕਮਾਈ ਕਰਦੇ ਆਂ, ਉਹ ਇਹ ਡਾਲਰਾਂ 'ਚ ਕਮਾਈ ਕਰਦੇ ਆ।
ਓ ਬੂਟੇ ਭਾ, ਸਾਡੀ ਕਿਸਮਤ ਤੇ ਮਾੜੀ ਆ। ਅਸੀਂ ਤੇ ਅੱਗੇ ਵੀ ਤਿੰਨ ਚਾਰ ਵਾਰ ਪੈਸੇ ਲਾਏ ਆ, ਪੈਸੇ ਮਾਰੇ ਜਾਂਦੇ, ਨਿਕਲਦਾ ਵਿੱਚੋਂ ਕੁਛ ਵੀ ਨਹੀਂ।
ਓ ਵੱਡੇ ਵੀਰ, ਉਹ ਤੈਨੂੰ ਗੁਰਜੰਟ ਸਿੰਘ ਵਰਗਾ ਬੰਦਾ ਨਹੀਂ ਮਿਲਿਆ ਹੋਣਾ ਪਹਿਲਾਂ। ਉਹ ਤੂੰ 10,000 ਰੁਪਈਆ ਲਾ ਕੇ ਤੇ ਵੇਖ, ਉਹ 400-500 ਰੁਪਈਆ ਨਾ ਉਹ ਸਵੇਰੇ ਤੜਕੇ ਉੱਠਦਿਆਂ ਤੇਰੇ ਸਰ੍ਹਾਣੇ ਥੱਲੇ ਪਿਆ ਹੋਇਆ ਕਰੂਗਾ।
ਪਾ ਲਿਆ ਮੇਰੇ ਪਿਓ ਨੇ ਪੱਟੂ, ਹੁਣ ਲੱਲੇ ਹੋਏ ਇਹਦੇ ਕੋਲ ਡਾਲਰ।
ਲੈ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ? ਤੁਸੀਂ ਦੱਸੋ ਤੇ ਸਹੀ, ਕਰਨਾ ਕੀ ਆ?
ਕਰਨਾ ਕੀ ਆ, ਬਸ ਡਾਲਰ ਹੀ ਇਕੱਠੇ ਕਰਨੇ ਆ। ਮੈਂ ਤੁਹਾਨੂੰ ਦੱਸਦਾ। ਉਹ ਚੱਲ ਬੂਟਾ ਸਿਆਂ, ਦੋ ਫਿਰ ਪੈਸੇ, ਮੈਂ ਹੋਰ ਵੀ ਕਿਤੇ ਜਾਣਾ ਵਾ। ਤੇ ਨਾਲੇ ਭਾਜੀ, ਆਹ ਕੰਪਨੀ ਦਾ ਨਾ ਐਪ ਡਾਊਨਲੋਡ ਕਰ ਲਓ, ਅੱਜ ਤੋਂ ਹੀ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ, ਠੀਕ ਆ? ਜੇ ਕੋਈ ਮੁਸ਼ਕਲ ਆਵੇ ਤੇ ਤੁਹਾਡੇ ਭਰਾ ਦੇ ਨਾ ਬੂਹੇ ਤੁਹਾਡੇ ਵਾਸਤੇ 24 ਘੰਟੇ ਖੁੱਲ੍ਹੇ ਆ, ਠੀਕ ਆ?
ਆ ਲੈ ਗੁਰਜੰਟ ਸਿਆਂ।
ਤੇ ਭਾਜੀ ਹੁਣਾਂ ਦੇ?
ਗੂਗਲ ਪੇ ਕਰ ਦੇਣੇ, ਕਿਹੜੀ ਗੱਲ ਆ?
ਮੈਂ ਸਕੈਨਰ ਭਾਜੀ ਨੂੰ ਭੇਜ ਦੇਣਾ ਤੇ ਤੁਸੀਂ ਕਰ ਦਿਓ।
ਠੀਕ ਆ ਜੀ।
ਨਾਲੇ ਬੂਟਾ ਸਿਆਂ, ਉਹ 2 ਮਿੰਟ ਗੱਲ ਸੁਣੀਂ ਹਾਂ ਮੇਰੀ। ਉਹ ਬੂਟਾ ਸਿਆਂ, ਇੱਕ ਬੰਦਾ ਤੇਰੇ ਥੱਲੇ ਲੱਗ ਗਿਆ ਈ ਓ, 3000 ਰੁਪਈਆ ਤੇਰਾ ਆ ਗਿਆ ਈ ਓ। ਦੋ ਬੰਦੇ ਹੋਰ ਲੱਭ ਲਾ, ਉਹ ਤੇਰੇ ਤੇ ਅੱਜ ਹੀ ਪੂਰੇ ਹੋ ਜਾਣੇ ਆ।
ਉਹ ਗੁਰਜੰਟ ਸਿਆਂ, ਤੂੰ ਫਿਕਰ ਨਾ ਕਰ, ਉਹ ਮੈਂ ਤੇ ਲਿਆ ਦੂੰ ਨੇਰੀਆਂ।
ਬਸ ਤਗੜਾ ਹੋ ਜਾ। ਚੰਗਾ, ਮੈਂ ਚੱਲਦਾ।
ਚੰਗਾ ਚੰਗਾ। ਉਹ ਮੱਖਣ ਭਾਜੀ, ਓਏ ਆਹ ਕੰਮ ਵਧੀਆ ਈ ਓ। ਓਏ ਐਵੇਂ ਅਸੀਂ ਦਿਹਾੜੀਆਂ ਲਾ ਲਾ ਮਰ ਚੱਲੇ ਸੀ।
ਓ ਬੂਟਾ ਸਿਆਂ, ਜੇ ਕੰਮ ਚੱਲਦਾ ਰਿਹਾ ਨਾ, ਫੇਰ ਨਹੀਂ ਆਪਾਂ ਮਰਦੇ।
ਉਹ ਲੱਭਿਆ, ਉਹ ਆ ਸਵੇਰ ਦਾ NFT ਦਾ ਨਾ ਐਪ ਨਹੀਂ ਖੁੱਲ੍ਹਣ ਡਿਆ। ਉਹ ਮੇਰਾ ਸਿਰ ਪਾਟੀ ਜਾਂਦਾ, ਉਹ ਮੇਰਾ ਸਿਰ ਘੁੱਟ ਓਏ।
ਓ ਬੂਟਿਆ, ਆ ਯਾਰ ਤੇਰੀ ਕਿੱਥੇ ਗਈ ਐਪ? ਮੈਂ ਤੇ ਸਵੇਰ ਦਾ ਖੋਲ੍ਹ ਖੋਲ੍ਹ ਸ਼ਦਾਈ ਹੋ ਗਿਆ, ਕਿੱਥੇ ਗਈ ਤੇਰੀ NFT?
ਓ ਯਾਰ, ਮੈਂ ਤੇ ਆਪ ਸਵੇਰ ਦਾ ਖੋਲ੍ਹ ਖੋਲ੍ਹ ਕੇ ਸ਼ਦਾਈ ਹੋ ਚੱਲਿਆ। ਓ ਯਾਰ, ਇਹ ਤੇ ਖੁੱਲ੍ਹਣ ਨਹੀਂ ਡਿਆ।
ਓ ਵੇਖੀਂ ਕਿਤੇ ਯਾਰ, ਡਾਲਰ ਕਮਾਉਂਦੇ ਕਮਾਉਂਦੇ ਰੁਪਈਆਂ ਤੋਂ ਵੀ ਨਾ ਜਾਈਏ।
ਓ ਮੈਂ ਲਾਉਣਾ ਗੁਰਜੰਟ ਸਰ ਨੂੰ ਫੋਨ। ਓ ਮੱਖਣ ਭਾਜੀ, ਉਹ ਫੋਨ ਤੇ ਉਹਦਾ ਬੰਦ ਆਉਣ ਡਿਆ ਵਾ। ਓ ਚਲੋ, ਮੈਨੂੰ ਉਹਦੇ ਪਿੰਡ ਦਾ ਪਤਾ ਵਾ, ਚੱਲਦੇ ਆਂ ਉਹਦੇ ਪਿੰਡ।
ਚੱਲ ਆ ਚੱਲੀਏ ਯਾਰ, ਕਿਤੇ ਟਾਈਮ ਲੰਘ ਜੇ ਤੇ ਪਹਿਲਾਂ ਪਹਿਲਾਂ ਚਲੇ ਚੱਲੀਏ।
ਚੱਲ ਯਾਰ, ਆ ਜਾਓ।
ਉਹ ਮੱਖਣ ਭਾਜੀ, ਉਹ ਗੁਰਜੰਟ ਦੇ ਘਰ ਨੂੰ ਤੇ ਜਿੰਦਾ ਵੱਜਾ ਵਾ।
ਉਹ ਬੂਟੇ, ਉਹ ਮੁੰਡਾ ਯਾਰ ਉਹਨਾਂ ਗੁਆਂਢੀ, ਉਹਨਾਂ ਨੂੰ ਪੁੱਛੀਏ। ਵੀਰੇ, ਗੱਲ ਸੁਣੀ, ਆ ਗੁਰਜੰਟ ਹੋਣੀ ਕਿੱਥੇ ਗਏ ਆ? ਇਹਨਾਂ ਦੇ ਘਰ ਨੂੰ ਜਿੰਦਰੇ ਵੱਜੇ ਆ।
ਵੀਰ, ਕੌਣ? ਜੰਟਾ ਠੱਗ? ਓਏ, ਭੌਰ ਤੇ ਸਵੇਰ ਦਾ ਪਾਠੀਆਂ ਦੇ ਉੱਠਣ ਤੋਂ ਪਹਿਲਾਂ ਦਾ ਹੀ ਉੱਡ ਗਿਆ।
ਡੈਡੀ, ਤੇਰੀ ਉਹੀ ਗੱਲ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਉਹ ਵੀਰ, ਉਹ ਕਿੱਥੇ ਗਿਆ ਹੋਊਗਾ?
ਠੱਗਾਂ ਦਾ ਵੀ ਕੋਈ ਟਿਕਾਣਾ ਹੁੰਦਾ? ਸਵੇਰ ਦਾ 100 ਬੰਦਾ ਇੱਥੋਂ ਹੋ ਕੇ ਮੁੜ ਗਿਆ ਈ।
ਉਹ ਮੱਖਣ ਭਾਜੀ, ਉਹ ਫਿਕਰ ਨਾ ਕਰੋ, ਉਹ ਕਦੀ ਨਾ ਕਦੀ ਘਰ ਮੁੜ ਕੇ ਆਊਗਾ ਹੀ।
ਉਹ ਕੀ ਗੱਲ ਕਰਦੇ ਹੋ ਭਾਜੀ, ਉਹਦਾ ਤਾਂ ਘਰ ਵੀ ਕਿਰਾਏ ਤੇ ਸੀ। ਉਹ ਤਾਂ ਜਾਣ ਲੱਗਾ ਮਾਲਕਾਂ ਦਾ ਕਿਰਾਇਆ ਵੀ ਨਹੀਂ ਦੇ ਕੇ ਗਿਆ।
ਭੱਜ ਗਈ ਓਏ, ਭੱਜ ਗਈ।